ਜੀ gurudwara ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈ। ਕਰ ਲਏ ਹਾਂ ਜੀ baulisahib ਦੇ ਦਰਸ਼ਨ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਜੀ ਸਪੈਸ਼ਲ ਵਲੌਗ ਆ, ਅੱਜ ਚੱਲੇ ਆ ਜੀ ਅਸੀਂ anadpur Sahib ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਵਿੱਤਰ ਸਥਾਨ ਤੇ। ਤੇ ਤੁਹਾਨੂੰ ਵੀ ਅੱਜ ਦਰਸ਼ਨ ਕਰਾਵਾਂਗੇ। ਅੱਜ ਅਸੀਂ ਸਾਰੀ ਫੈਮਿਲੀ ਚੱਲੇ ਆ, ਬੀਬੀ, ਬਾਪੂ, ਮੰਮਾ ਨੇ ਸਾਰੇ ਚੱਲੇ ਆ। ਤੇ ਤੁਹਾਨੂੰ ਵੀ ਅੱਜ ਨਾਲ ਦੇ ਨਾਲ ਜਿੱਥੇ ਜਿੱਥੇ ਅਸੀਂ ਜਾਵਾਂਗੇ ਸਾਰੇ ਕਿਤੇ ਤੁਹਾਨੂੰ ਵੀ ਘੁਮਾਵਾਂਗੇ, ਕਿਉਂਕਿ ਅਸੀਂ ਕਾਫੀ ਸਾਰੇ ਜਿਹੜੇ ਵੀ ਨੇੜੇ ਤੇੜੇ gurudwara ਸਾਹਿਬ ਹੋਣਗੇ ਸਾਰੇ ਕਿਤੇ ਦਰਸ਼ਨ ਕਰਾਂਗੇ ਅੱਜ। ਤੇ ਜੀ ਹੁਣ ਬੈਠਦੇ ਆ ਗੱਡੀ 'ਚ, ਤੇ ਮੇਰੇ ਮੰਮਾ ਵੀ ਚੱਲੇ ਆ ਪੇਕਿਆਂ ਵੱਲੋਂ, ਉਹ ਵੀ ਆ ਰਹੇ ਆ, ਪਾਪਾ ਛੱਡਣ ਉਹਨਾਂ ਨੂੰ, ਉਹ ਵੀ ਨਾਲ ਹੀ ਆ। ਤੇ ਚੱਲਦੇ ਆ ਜੀ, ਤੁਰ ਪਏ ਜੀ ਅਸੀਂ ਪਿੰਡ ਤੋਂ, ਸਾਰੀ ਫੈਮਿਲੀ, ਬੀਬੀ, ਮੰਮਾ, ਬੱਚੇ ਤੇ ਬਾਪੂ ਜੀ ਵੀ ਇੱਧਰ। ਤੇ ਮੇਰੇ ਮੰਮਾ ਹਾਲੇ ਆ ਰਹੇ ਆ, ਉਹਨਾਂ ਨੂੰ ਅਸੀਂ ਪਿਕਅਪ ਕਰਾਂਗੇ ਹੁਣ ਅੱਗੇ ਤੇ ਜਾ ਕੇ। ਅੱਜ ਕਰਕੇ ਆਈਏ, ਅੱਜ ਬੁਲਾਇਆ ਸਾਨੂੰ ਬਾਬਾ ਜੀ ਨੇ। ਅਸੀਂ ਕਿੰਨੇ ਦਿਨ ਦੇ ਸੋਚ ਰਹੇ ਸੀ ਜਾਣ ਨੂੰ। ਕਹਿੰਦੇ ਹੁੰਦੇ ਜਦੋਂ ਪ੍ਰਮਾਤਮਾ ਬੁਲਾਉਂਦਾ, ਜਦੋਂ ਦਾਣਾ ਪਾਣੀ ਲਿਖਿਆ ਹੁੰਦਾ ਜਦੇ ਬੰਦਾ ਜਾਂਦਾ, ਉਸ ਤੋਂ ਪਹਿਲਾਂ ਨਹੀਂ। ਅੱਜ ਲਿਖਿਆ ਹੈ ਮਹਾਰਾਜ ਨੇ, ਅੱਜ ਜਾਵਾਂਗੇ। ਫਾਈਨਲੀ ਅੱਜ ਉਹ ਦਿਨ ਆ ਗਿਆ ਜਾਣ ਦਾ। ਤੇ ਜੀ ਹੁਣ ਮੰਮਾ ਨੂੰ ਲੈ ਕੇ ਚੱਲਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ ਰਸਤੇ 'ਚ। ਫੋਨ ਤਾਂ ਮੈਂ ਕਰਤਾ ਸੀ ਉਹਨਾਂ ਨੂੰ ਵੀ ਆ ਜਾਓ, ਚੜਾਉਣੇ ਆ ਉਹਨਾਂ ਨੂੰ, ਮਿਲਦੇ ਆ ਫਿਰ ਤੁਹਾਨੂੰ। ਫਾਈਨਲੀ ਜੀ ਮੰਮਾ ਨੂੰ ਬਿਠਾ ਲਿਆ, ਮੰਮਾ ਆ ਗਏ ਨੇ। ਹੈਲੋ ਕਰ ਦੋ ਮੰਮਾ ਸਾਰਿਆਂ ਨੂੰ। ਤੇ ਹੁਣ ਬਸ ਤੁਰ ਪਏ ਆ, ਸਫ਼ਰ ਸ਼ੁਰੂ ਕਰਤਾ। ਅੱਜ traveling ਵਲੌਗ ਹੈ ਸਾਡਾ, ਸਮਝ ਲਓ। ਅੱਜ ਸਾਰਾ ਦਿਨ ਬਾਹਰ gurudwara ਸਾਹਿਬ 'ਚ ਅਲੱਗ-ਅਲੱਗ ਜਾਵਾਂਗੇ, ਜਿੱਥੇ ਜਿੱਥੇ ਸਾਡੇ ਅੱਜ ਲਿਖਿਆ ਹੋਇਆ ਹੈ ਦਾਣਾ ਪਾਣੀ, ਉੱਥੇ ਜ਼ਰੂਰ ਪਹੁੰਚ ਕੇ ਮੱਥਾ ਟੇਕਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਚੱਲਦੇ ਆ ਜੀ, ਰੋਪੜ ਤਾਂ ਜੀ ਕ੍ਰਾਸ ਕਰ ਲਿਆ, ਬਸ ਅੱਗੇ ਜਾ ਰਹੇ ਆ। ਬੱਚੇ ਤਾਂ ਬੈਠੇ ਆਪਣਾ ਆਰਾਮ ਨਾਲ ਕੰਫਰਟੇਬਲ ਹੋਈ ਇੱਧਰ ਸੀਟਾਂ ਤੇ।
ਆ ਪਰਿਵਾਰ ਵਿਛੋੜੇ ਵਾਲੀ
ਜਿਹੜੀ ਅੱਛਾ, ਜਿੱਥੇ ਉਹਨਾਂ ਪਰਿਵਾਰ ਵੀ ਛੋਟਾ ਸੀਗਾ ਹੋਇਆ, ਉਹ gurudwara ਸਾਹਿਬ ਇੱਧਰ। ਠੀਕ ਹੈ, ਦੇਖਦੇ ਅੱਜ ਕਿੱਥੇ ਕਿੱਥੇ ਜਾ ਹੁੰਦਾ ਅੱਜ। ਤੇ ਮਾਤਾ ਦੇ ਵੀ ਚਾਲੇ ਚੱਲਦੇ ਰਹਿੰਦੇ ਹਮੇਸ਼ਾ, ਇੱਥੇ ਜਾਂਦੀ ਹੋ ਰਹਿੰਦੀ ਹੈ ਸੰਗਤ। ਜ਼ਿਆਦਾਤਰ ਮੈਂ ਦੇਖਿਆ ਸਾਈਕਲ ਤੇ ਜਾਂਦੇ ਨੇ ਲੋਕ, ਝੰਡੇ ਲਗਾ ਕੇ ਸਾਈਕਲ ਤੇ। ਦੇਖ ਲਓ ਕਿੰਨੀ ਦੂਰ ਤੱਕ ਜਾਂਦੇ ਆ, ਇਹ ਵੀ ਉਹਨਾਂ ਦੀ ਸ਼ਰਧਾ ਹੈ ਨਾ। ਮੰਮਾ ਨੂੰ ਵੀ ਅਸੀਂ ਬਹਾਨੇ ਨਾਲ ਮੈਂ ਲੈ ਹੀ ਆਈ। ਪਹਿਲਾਂ ਤਾਂ ਮੰਨਦੇ ਨਹੀਂ ਤੇ ਕਹਿੰਦੇ ਵੀ ਰਹਿਣ ਦਿਓ, ਵੀ ਮਿਸਤਰੀ ਲੱਗੇ ਹੋਏ ਆ, ਵਿੱਚ ਕਲਰ ਵਾਲੇ ਲੱਗੇ ਹੋਏ ਆ ਘਰੇ, ਵਿੱਚ ਟਾਈਲਾਂ ਵਾਲੇ, ਵਿੱਚ ਦਰਵਾਜ਼ਿਆਂ ਵਾਲੇ, ਫਿਰ ਮਿਸਤਰੀ ਦਾ ਜਿਹੜੇ ਰੈਂਪ ਰੂਪ ਉਹ ਵੀ ਬਣਾਉਣਾ ਸੀ, ਕਾਫੀ ਜਾਣੇ ਲੱਗੇ ਹੋਏ ਆ। ਕਹਿੰਦੇ ਵੀ ਚਾਹ ਦੇਣੀ ਉਹਨਾਂ ਨੂੰ ਬਣਾ ਕੇ, ਮੇਰੇ ਤੋਂ ਤਾਂ ਨਹੀਂ ਜਾਇਆ ਜਾਣਾ। ਮੈਂ ਕੱਲ੍ਹ ਦੀ ਵਾਰ-ਵਾਰ ਮਨਾਈ ਗਈ ਮਨਾਈ ਗਈ, ਫਾਈਨਲੀ ਪਹੁੰਚ ਗਏ ਸਾਡੇ। ਅੱਜ ਇਹਨਾਂ ਦਾ ਦਾਣਾ ਪਾਣੀ ਹੈ ਸੀ ਸਾਡੇ ਨਾਲ ਜਾਣ ਦਾ, ਉੱਥੇ ਮੱਥਾ ਟੇਕਣ ਦਾ। ਚਲੋ ਮੈਂ ਕਿਹਾ ਵੀ ਕਿਹੜੇ ਰੋਜ਼-ਰੋਜ਼ ਆਇਆ ਜਾਂਦਾ, ਅਸੀਂ ਵੀ ਤਾਂ ਸਾਲ ਬਾਅਦ ਹੀ ਜਾਂਦੇ ਹੁੰਦੇ ਆ, ਜਦੋਂ ਹਸਬੈਂਡ ਆਉਣੇ ਆ ਉਹਨਾਂ ਨਾਲ ਹੀ ਜਾਂਦੇ ਆ, ਨਹੀਂ ਤਾਂ ਸਾਤੋਂ ਵੀ ਫਿਰ ਜਾਇਆ ਨਹੀਂ ਜਾਂਦਾ।
ਬਹਾਨੇ ਨਾਲ ਮੈਂ ਮੰਮੀ ਨੂੰ ਨਾਲ ਲੈ ਚੱਲੀ। ਚਲੋ ਜੀ, ਅੱਜ ਚੱਲਦੇ ਆ ਸਾਰੀ ਫੈਮਿਲੀ ਇਕੱਠੇ ਹੋ ਕੇ। ਇਹ ਵੀ ਕਦੇ ਕਦੇ ਟਾਈਮ ਆਉਂਦਾ ਜਦੋਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ, ਬਾਹਰ ਤੋਂ ਆਏ ਹੁੰਦੇ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਕਿੱਥੇ ਅਸੀਂ ਇੰਨਾ ਜ਼ਿਆਦਾ ਜਾਂਦੇ ਆ, ਘਰੇ ਹੀ ਰਹਿੰਦੇ ਆ। ਤੁਸੀਂ ਵਲੌਗਸ ਪਿਛਲੇ 'ਚ ਦੇਖਿਆ ਹੀ ਹੋਣਾ, ਇੰਨਾ ਹੁੰਦਾ ਨਹੀਂ ਹੈਗਾ ਵਲੌਗ, ਘਰ ਦਾ ਹੀ ਹੁੰਦੇ ਆ ਨਾਰਮਲ। ਹਾਂ, ਕੋਈ ਫੰਕਸ਼ਨ ਆ ਗਿਆ ਤਾਂ ਉੱਥੇ ਚਲੇ ਜਾਈਦਾ, ਨਹੀਂ ਵੈਸੇ ਨਹੀਂ। ਹੁਣ ਅਸੀਂ ਸਾਰੇ ਰਿਸ਼ਤੇਦਾਰੀਆਂ 'ਚ ਵੀ ਘੁੰਮ ਲਏ, ਥੋੜ੍ਹੀਆਂ ਬਹੁਤੀਆਂ ਹਲੇ ਵੀ ਰਹਿ ਗਈਆਂ ਪੈਂਡਿੰਗ, ਉੱਥੇ ਵੀ ਜਾਣਾ ਤੇ ਸਾਰੇ gurudwara ਸਾਹਿਬ ਵੀ ਜਾ ਆਏ, ਜਿੱਕਣਾ ਫਤਿਹਗੜ੍ਹ ਸਾਹਿਬ ਤੇ ਅੱਜ anandpur Sahib, ਤੇ ਬਾਕੀ ਇੱਕ ਹੋਰ ਵੀ ਸੋਚ ਰਹੇ ਹਾਂ ਅੰਮ੍ਰਿਤਸਰ ਦਰਬਾਰ ਸਾਹਿਬ ਵੀ ਜਾਣਾ। ਪਿੱਛੇ ਦੇਖਿਓ ਹਵੇਲੀ ਵੀ ਲੰਘ ਗਏ ਅਸੀਂ, ਤੇ ਦਰਬਾਰ ਸਾਹਿਬ ਵੀ ਜਾਣਾ। ਬਸ ਇੱਕ ਵਾਰੀ ਪੇਪਰ ਖਤਮ ਹੋ ਜਾਣ ਬੱਚਿਆਂ ਦੇ, ਫਿਰ ਜਾਵਾਂਗੇ। ਅੱਜ ਵੀ ਵੈਸੇ ਪੇਪਰ ਚੱਲ ਰਹੇ ਆ, ਸੋਮਵਾਰ ਨੂੰ ਪੇਪਰ ਆ। ਕੱਲ੍ਹ ਪੇਪਰ ਥੋੜ੍ਹਾ ਜਿਹਾ ਯਾਦ ਕਰਾਤਾ ਸੀਗਾ, ਅੱਜ ਛੁੱਟੀ ਹੈ ਕਿ ਕੱਲ੍ਹ ਦੀ ਵੀ ਛੁੱਟੀ ਹੈ ਸੰਡੇ ਦੀ। ਚਲੋ ਅੱਜ ਸੈਟਰਡੇ ਦਾ ਦਿਨ ਆ ਤੇ ਵੀ ਸੰਡੇ ਨੂੰ ਕਰਾ ਦਾਂਗੇ ਲਰਨ ਜਿਹੜਾ ਰਹਿ ਗਿਆ, ਵੀ ਅੱਜ ਚੱਲਦੇ ਆ, ਵੀ ਕਿਉਂਕਿ ਹਸਬੈਂਡ ਦੀ ਛੁੱਟੀ ਹੁਣ ਥੋੜ੍ਹੀ ਆ, ਇਹਨਾਂ ਨੇ ਵੀ ਚਲੇ ਜਾਣਾ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਵੀ ਜਾ ਆਈਏ, ਇਹੀ ਆ ਸਾਨੂੰ ਬਸ। ਤੇ ਠੀਕ ਆ ਜੀ, ਬਾਅਦ ਵਿੱਚ ਮਿਲਦੇ ਆ ਫਿਰ। ਮੈਂ ਨਾ ਐਕਚੁਅਲੀ ਬੈਠੀ ਆ ਸੈਂਟਰ 'ਚ ਇੱਧਰ ਸ਼ੀਟ ਤੇ, ਬਾਪੂ ਜੀ ਆ ਮੋਹਰੇ ਬੈਠੇ, ਨਹੀਂ ਤੁਹਾਨੂੰ ਪ੍ਰੋਪਰ ਦਿਖਾਣਾ ਸੀ ਅੱਜ ਸ਼ੂਟ ਕਰਕੇ, ਮੈਂ ਤੇ ਪ੍ਰੋਪਰ ਸ਼ੂਟ ਨਹੀਂ ਕਰ ਹੋ ਰਿਹਾ ਇੱਧਰ। ਤੇ ਇੱਧਰ ਪਹੁੰਚੇ ਆ ਜੀ, ਇਹ ਵਾਲੇ ਪੁਲ ਤੇ ਆ ਗਏ ਆ ਅਸੀਂ। ਕਿੰਨਾ ਸੋਹਣਾ ਬ੍ਰਿਜ ਆ ਦੇਖੋ, ਇੱਦਾਂ ਸਾਹਮਣੇ ਕਹਿੰਦੇ ਡਿਮਾਂਡ ਕਰੀ ਆ ਚਿਪਸ ਲੈ ਕੇ ਆਓ, ਕਹਿੰਦੇ ਪਾਪਾ ਹੁਣ ਚਿਪਸ ਦਵਾਏ ਨੇ ਇਹਨਾਂ ਨੂੰ ਰੋਕ ਕੇ, ਕਹਿੰਦੇ ਸਾਨੂੰ ਤਾਂ ਭੁੱਖ ਲੱਗ ਗਈ, ਹੁਣ ਲੈ ਕੇ ਆਏ ਨੇ ਪਾਪਾ। ਲਓ ਜੀ ਖਾਓ। ਕਦੇ ਕਹੀ ਇਹਨੇ ਸਾਨੂੰ, ਉਹ ਦੁਕਾਨ ਲੰਘ ਗਈ, ਉਹ ਤੀਜੀ ਦੁਕਾਨ ਲੰਘ ਗਈ, ਉਹ ਫਲਾਣੀ ਦੁਕਾਨ, ਦੁਕਾਨਾਂ ਨੂੰ ਦੇਖੀ ਜਾਂਦੇ ਜਾਂਦੇ।
ਕਹਿੰਦੇ ਅਸੀਂ ਤਾਂ ਦੇਖਦੇ ਹੀ ਆਏ ਆ।
ਖਾ ਲਓ ਹੁਣ। ਤੇ ਇੱਕ ਹੈਗਾ ਸਾਡਾ ਸਾਰਿਆਂ ਵਾਸਤੇ, ਇੱਕ ਸਾਡੇ ਵਾਸਤੇ। ਖਾਓ ਖਾਓ ਹੁਣ, ਕਰੋ ਇੰਜੋਏ। ਨਹਿਰ ਦੇਖੋ ਫੁੱਲ ਭਰੀ ਹੋਈ ਆ ਬਿਲਕੁਲ,
ਕਹਿੰਦੇ ਤਿੰਨ ਚਾਰ ਦਿਨ ਵੀ ਕਰਨਾ, ਥੋੜਾ ਥੋੜਾ ਪਾਣੀ ਕੱਢਣਾ ਵੀ, ਮੀਂਹ ਦੱਸਿਆ ਹੋਇਆ ਭਾਰੀ, ਕਹਿੰਦੇ ਉਹਦੇ ਨਾਲ ਫੇਰ ਭਰ ਜਾਣਾ।
ਹਾਂ ਉੱਪਰ ਤੱਕ ਆ ਪੂਰਾ ਪਾਣੀ, ਐਨ ਫੁੱਲ ਭਰੀ ਹੋਈ ਸੀ।
ਇਹਨੇ ਨੂੰ ਭਰਨ ਨੂੰ ਸੱਤ ਸਾਲ ਲੱਗ ਗਏ ਦੇ ਨੰਗਲ ਡੈਮ ਨੂੰ ਭਰਨੇ ਨੂੰ।
ਹਾਂ ਬੱਲੇ ਬੱਲੇ,
ਕਹਿੰਦੇ ਜੇ ਹੁਣ ਇਹ ਵਿਹਲਾ ਕਰਨਾ ਹੋਵੇ ਤਾਂ ਪੰਜ ਸਾਲ ਲੱਗ ਜਾਣੇ ਵਿਹਲਾ ਕਰਨ ਨੂੰ।
ਇੰਨਾ ਟਾਈਮ ਲੱਗ, ਇੰਨਾ ਪਾਣੀ ਆ ਉਹਦੇ ਵਿੱਚ।
ਪਾਣੀ ਇੰਨਾ ਇੰਨਾ ਪਾਣੀ ਆ ਉਹ 'ਚ ਕਹਿੰਦੇ।
ਸੱਤ ਸਾਲ ਚ ਦੇਖ ਲਓ ਭਰਿਆ ਤੇ ਪੰਜ ਸਾਲ ਚ ਖਾਲੀ ਹੋਏਗਾ।
ਦੇਖ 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 ਲਓ ਜੇ ਸਾਰੇ ਫੜ ਫੁੱਟ ਜਾਣ ਤਾਂ ਕਿਆ ਹੀਲਾ ਹੋਊਗਾ ਆਪਣੇ Punjab ਦਾ।
ਬਸ ਭਾਈ ਪਰਮਾਤਮਾ ਹੈਗਾ, ਚਲੋ ਵਾਹਿਗੁਰੂ ਆ, ਜਦ ਤੱਕ ਕੁਛ ਨਹੀਂ ਹੋਣ ਦਿੰਦੇ Punjab ਨੂੰ।
ਦੁਨੀਆ ਦਾ ਉੱਧਰ ਤਾਂ ਬਹੁਤ ਬੁਰਾ ਹਾਲ।
ਗਿਟਾਰ, ਹਾਂ ਸਹੀ ਗੱਲ ਆ, ਬਟ ਇਧਰੋਂ ਦਿਖਣਾ ਨਹੀਂ ਹੈਗਾ ਹੁਣ, ਨਹੀਂ ਤਾਂ ਮੈਂ ਦਿਖਾ ਵੀ ਦਿੰਦੀ।
ਹੁਣ ਦੇਖ ਲਓ।
ਫਾਈਨਲੀ ਜੀ ਅਸੀਂ, ਹਾਂਜੀ, ਤੇ ਇੱਧਰ ਦੇਖੋ ਗਿਟਾਰ ਕਿੰਨਾ ਸੋਹਣਾ ਰੱਖਿਆ ਹੋਇਆ।
ਆ ਜਾਣਾ ਆਪਾਂ ਨੇ।
ਤੇ ਅਸੀਂ ਇੱਧਰ ਆ ਰੋਡ ਤੇ ਪੈ ਗਏ ਆ, anadpur Sahib ਦੇ ਕੋਲ ਆ ਗਏ, ਬਿਲਕੁਲ ਕਲੋਜ਼। ਆਹ ਦੇਖੋ ਜੀ, ਤੇ ਪਹਾੜ ਬਿਲਕੁਲ ਕੋਲ ਦਿਖ ਰਹੇ ਆ ਹੁਣ, ਹੋਰ ਵੀ ਕੋਲ ਆ ਗਏ। ਜਿਹੜੇ ਸਾਡੇ ਘਰ ਦੇ ਪਿੱਛੇ ਪਹਾੜ ਦਿਖਦੇ ਹੁੰਦੇ ਨਾ, ਤੁਹਾਨੂੰ ਦਿਖਾਉਂਦੀ ਹੁੰਦੀ ਆ ਵੀਡੀਓਜ਼, ਉਹਨਾਂ ਦੇ ਬਿਲਕੁਲ ਕੋਲ ਆ ਗਏ ਹੁਣ ਅਸੀਂ। ਹਾਂਜੀ, ਇੰਨੀ ਦੂਰ ਆ Barleen ਉਹ ਪਹਾੜ ਜਿਹੜੇ ਆਪਾਂ ਨੂੰ ਦਿਖ ਰਹੇ ਹੁੰਦੇ ਆ।
ਨੈਣਾ ਦੇਵੀ ਵਾਲੇ।
ਦੇਖ ਨਹੀਂ ਮੰਮੀ, ਰਾਤ ਨੂੰ ਲਾਈਟਾਂ ਬਲਦੀਆਂ ਹੁੰਦੀਆਂ ਸਾਡੇ ਕਮਰੇ 'ਚ, ਅਸੀਂ ਪਿੱਛੇ ਦੇਖਦੇ ਹੁੰਦੇ ਹਾਂ, ਸਾਰੀ ਲਾਈਟ ਐਨ ਦਿਖਦੀ ਹੁੰਦੀ ਆ।
ਸਾਰੇ ਟੱਪਰੀਆਂ ਦੇ ਤਾਂ ਬਹੁਤ ਨੇੜੇ ਲੱਗਦੇ ਆ।
ਜਿੱਥੇ ਜਿੱਥੇ ਘਰ ਆ ਉਹਨਾਂ ਦੇ ਸਾਰੇ ਕਲੀਅਰ ਦਿਖ ਰਹੇ ਹੁੰਦੇ ਆ। ਤਿੰਨ ਲੇਅਰ ਹੈ ਪਹਾੜਾਂ ਦੀਆਂ, ਇੱਕ ਛੋਟੇ, ਫਿਰ ਉਸ ਤੋਂ ਵੱਡੇ, ਫਿਰ ਉਸ ਤੋਂ ਵੱਡੇ, ਐਦਾਂ ਦੇ ਐਨ ਕਲੀਅਰ। ਜਦੋਂ ਜਿੱਦਣ ਵੀ ਮੀਂਹ ਪੈਂਦਾ ਨਾ, ਉਸ ਟਾਈਮ ਪੂਰੇ ਕਲੀਅਰ ਹੋਏ ਹੋਏ ਹੁੰਦੇ ਆ। ਐਵੇਂ ਲੱਗਦਾ ਹੁੰਦਾ ਵੀ ਬਿਲਕੁਲ ਕੋਲੇ ਆ, ਵੀ ਤੁਰ ਕੇ ਚਲੇ ਜਾਓ।
ਸਾਡੇ ਤਾਂ ਵੈਸੇ ਹੈ ਵੀ ਕੋਲੇ ਥੋੜਾ ਜਿਹਾ।
ਹਾਂ, ਉਧਰ ਦਾ ਜ਼ਿਆਦਾ ਨੇੜੇ ਆ।
ਉਹ ਤਾਂ ਚੀਜ਼ਾਂ ਜਾਂਦੀਆਂ ਆਉਂਦੀਆਂ ਦਿਖਦੀਆਂ ਪਹਾੜ ਪਰ, ਸਾਹਮਣੇ ਗੱਡੀਆਂ ਗੁੱਡੀਆਂ ਨਾ ਲਾਈਟਾਂ ਵੱਜਦੀਆਂ ਵੱਜਦੀਆਂ।
ਹੂੰ ਹਾਂ, ਉਹ ਵਾਲੀਆਂ ਤਾਂ ਸਾਡੇ ਤੋਂ ਵੀ ਦਿਖਦੀਆਂ ਹੁੰਦੀਆਂ ਜਦੋਂ ਗੱਡੀਆਂ ਜਾ ਰਹੀਆਂ ਹੁੰਦੀਆਂ, ਲਾਈਟਾਂ ਔਨ ਜਾ ਰਹੀਆਂ ਹੁੰਦੀਆਂ। ਉਹ ਜਿੱਦਣ ਕਲੀਅਰ ਹੁੰਦਾ ਤਾਂ ਦਿਖਦਾ, ਨਹੀਂ ਨਹੀਂ ਰੋਜ਼ ਨਹੀਂ ਦਿਖਦਾ, ਕਿਸੇ ਕਿਸੇ ਦਿਨ ਦਿਖਦਾ ਹੁੰਦਾ। ਜਿਹੜੇ ਫਿਰ ਪਹਾੜ ਤੇ ਰਹਿੰਦੇ ਉਹ ਉੱਪਰ ਨੂੰ ਦੇਖਦੇ ਹੋਣੇ ਆ ਵੀ ਹੈ ਨਾ ਸਾਰੇ ਬਸ।
ਨਾ ਆਪਾਂ ਨੂੰ।
ਹਾਂ, ਉਹ ਉੱਚੀ ਜਗ੍ਹਾ ਤੋਂ ਉੱਪਰ ਨੂੰ ਦੇਖਦੇ ਆ ਸਾਰੇ, ਵੀ ਸਾਰਾ ਦਿਖਦੇ ਆ ਉਹਨਾਂ ਨੂੰ ਕਲੀਅਰ। ਆਪਾਂ ਉਹਨਾਂ ਨੂੰ ਦੇਖਦੇ, ਉਹ ਸਾਨੂੰ ਦੇਖਦੇ। ਫਾਈਨਲੀ ਜੀ ਅਸੀਂ ਆ ਗਏ ਆ gurudwara ਸਾਹਿਬ 'ਚ। ਸਾਹਮਣੇ ਦੇਖੋ ਜੀ, ਬਾਜਾਂ ਵਾਲੇ ਦਾ ਸਥਾਨ ਆ ਗਿਆ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਕਿੰਨੀ ਉਚਾਈ ਤੇ ਦੇਖੋ ਨਾ, ਇਹ ਨੀਚੇ ਕਿੰਨੀ ਜਗ੍ਹਾ ਵਾਲੀ। ਚੜ੍ਹਾਈਆਂ ਕਰਕੇ ਜਾਵਾਂਗੇ ਜੀ। ਪਹੁੰਚ ਗਏ ਆ ਬਾਬਾ ਜੀ ਤੁਹਾਡੇ ਦਰਬਾਰ ਅਸੀਂ। ਤੁਸੀਂ ਸਾਨੂੰ ਬੁਲਾਇਆ ਤੇ ਅਸੀਂ ਆ ਗਏ ਅੱਜ ਗੁਰਦੁਆਰਾ ਸ਼੍ਰੀ kesgarh Sahib. ਲਾਲ ਲਾਲ ਇੱਟਾਂ ਲੱਗੀਆਂ ਹੋਈਆਂ ਦੇਖੋ ਛੋਟੀ ਛੋਟੀਆਂ। ਤੇ ਇੱਕ ਇਹ ਵੀ gurudwara ਸਾਹਿਬ ਆ। ਅਸੀਂ ਪਿੱਛੇ ਨੂੰ ਜਾ ਰਹੇ ਹਾਂ ਤਾਂ ਜੋ ਬੀਬੀਰਾਂ ਕਰਕੇ ਫਿਰ ਤੁਰਨਾ ਨਾ ਪਵੇ ਬੀਬੀਰਾਂ ਨੂੰ, ਵੀ ਇੱਥੇ ਸਿੱਧਾ ਐਗਜ਼ੈਕਟ ਹੋਈ ਜਗ੍ਹਾ ਤੇ ਪਹੁੰਚ ਜਾਈਏ। ਬੈਕ ਸਾਈਡ ਤੋਂ ਚੱਲੇ ਅਸੀਂ, ਫਿਰ ਸਾਹਮਣੇ ਤੋਂ ਦੁਬਾਰਾ ਘੁਮਾ ਲਈ ਸੀ ਗੱਡੀ, ਹੁਣ ਜਾਵਾਂਗੇ ਜੀ। ਫਾਈਨਲੀ ਜੀ ਅਸੀਂ ਪਹੁੰਚ ਗਏ ਹਾਂ gurudwara ਸਾਹਿਬ ਦੇ ਬੈਕ ਸਾਈਡ ਤੇ। ਤੇ ਇੱਧਰ ਇਹ ਵਾਲੀ ਜਗ੍ਹਾ ਤੁਸੀਂ ਦੇਖੀ ਹੋਣੀ ਆ, gurudwara ਸਾਹਿਬ ਦੇ ਕੋਲ ਆ ਗਏ ਪਿੱਛੇ। ਤੇ ਬਾਪੂ ਜੀ ਨੂੰ ਹੁਣ ਉੱਧਰ ਚੜ੍ਹਾਈ ਚੜਾਉਣੀ ਔਖੀ ਸੀਗੀ, ਇੱਧਰ ਨੂੰ ਆਰਾਮ ਨਾਲ ਤੁਰ ਕੇ ਪਿੱਛੇ gurudwara ਸਾਹਿਬ 'ਚ ਦਰਸ਼ਨ ਕਰਾਂਗੇ। ਤੇ ਆ ਗਏ ਆ ਸਾਰੀ ਸਾਰੀ ਫੈਮਿਲੀ ਨਾਲ ਆਉਣਾ ਵਧੀਆ ਲੱਗਦਾ gurudwara ਸਾਹਿਬ 'ਚ, ਸਾਰੇ ਦਰਸ਼ਨ ਕਰ ਲਾਂਗੇ ਨਾਲੇ। ਤੇ ਧੁੱਪ ਬਹੁਤ ਤੇਜ਼ ਆ, ਗਰਮੀ ਵੀ ਬਹੁਤ ਜ਼ਿਆਦਾ ਹੈ।
ਤੇ ਜੀ ਮੈਡੀਸਨ ਵੀ ਮਿਲ ਰਹੀ ਆ, ਆਇਲ ਮਿਲ ਰਿਹਾ ਆਰਥੋ ਦਾ। ਤੇ ਨਾ ਇੱਥੇ ਕੰਮ ਚੱਲ ਰਿਹਾ ਹੈ, ਪੱਥਰ ਵਗੈਰਾ ਲੱਗ ਰਿਹਾ, ਇੱਥੇ ਕਟਿੰਗ ਹੁੰਦੀ ਆ ਜਗ੍ਹਾ ਤੇ, ਤਾਂ ਹੀ ਆਵਾਜ਼ਾਂ ਵੀ ਆ ਰਹੀਆਂ ਦੇਖੋ ਮਸ਼ੀਨ ਚੱਲਣ ਦੀਆਂ। ਤੇ ਹਰ ਵਾਰ ਜਦੋਂ ਵੀ ਅਸੀਂ ਆਉਂਦੇ ਹਾਂ, ਜਿਸ ਤਰ੍ਹਾਂ ਪਹਿਲਾਂ ਇਹ ਹੈ ਨਹੀਂ ਸੀ, ਇਹ ਸਾਰੀ ਇਮਾਰਤ ਹੁਣ ਬਣ ਗਈ ਨਵੀਂ, ਕੰਮ ਚੱਲੀ ਜਾਂਦਾ ਕੰਟੀਨਿਊ।
ਉਹ ਹੈ ਜਿਹੜੇ ਹਾਂ, ਜਿਹੜੇ ਗਾਹ ਸ਼ੰਕਰ ਵਾਲੇ ਨਾ, ਇਹ ਆ ਸਾਹਮਣੇ।
ਕਰ ਲਏ ਆ ਜੀ ਦਰਸ਼ਨ ਅਸੀਂ ਦਰਬਾਰ ਸਾਹਿਬ ਦੇ, ਤੇ ਅੰਦਰ ਤਾਂ ਤੁਹਾਨੂੰ ਪਤਾ ਹੀ ਹੈ ਜੀ ਮਨਾਹੀ ਹੁੰਦੀ ਹੈ, ਹੁਣ ਆਪਾਂ ਕੈਮਰੇ ਨਾਲ ਸ਼ੂਟ ਨਹੀਂ ਕਰ ਸਕਦੇ। ਚਲੋ ਜੀ, ਹੁਣ ਆਰਾਮ ਨਾਲ ਅਸੀਂ ਮੱਥਾ ਟੇਕ ਲਿਆ ਤੇ ਅਸੀਂ ਨਾ ਅਰਦਾਸ ਵਿੱਚ ਵੀ ਸ਼ਾਮਲ ਹੋ ਗਏ। ਸਾਡੀ ਇੰਨੀ ਕਿਸਮਤ ਚੰਗੀ, ਉਸ ਟਾਈਮ ਅਰਦਾਸ ਵੀ ਸ਼ੁਰੂ ਹੋ ਗਈ ਸੀ ਜਦੋਂ ਅਸੀਂ ਗਏ। ਅਰਦਾਸ ਵਿੱਚ ਵੀ ਸ਼ਾਮਿਲ ਹੋਏ ਤੇ ਬਾਖ ਵੀ ਸੁਣਿਆ, ਹੁਕਮਨਾਮਾ ਸੁਣ ਕੇ ਪਰਮਾਤਮਾ ਦਾ। ਫਿਰ ਅਸੀਂ ਹੁਣ ਆ ਗਏ ਹਾਂ ਜੀ, ਪ੍ਰਸ਼ਾਦ ਲੈ ਲਿਆ ਤੇ ਹੁਣ ਚੱਲਦੇ ਹਾਂ ਜੀ ਨੀਚੇ ਨੂੰ। ਤੇ ਬੀਬੀ ਰਾਂ ਨੂੰ ਵੀ, ਚਲੋ ਬਾਪੂ ਜੀ ਨੂੰ ਵੀ ਦਰਸ਼ਨ ਕਰਵਾ ਦਿੱਤੇ ਨੇ। ਬੀਬੀ ਨੂੰ ਤੁਰਨ ਦੀ ਪ੍ਰੋਬਲਮ ਤਾਂ ਵੈਸੇ ਬਹੁਤ ਆ ਰਹੀ ਹੈ, ਕਿਉਂਕਿ ਪੌੜੀਆਂ ਚੜ੍ਹਨਾ ਵਾਰ-ਵਾਰ, ਥਕਾਵਟ ਤਾਂ ਹੋ ਹੀ ਰਹੀ ਆ। ਚਲੋ ਵਾਹਿਗੁਰੂ ਮਿਹਰ ਰੱਖੇ ਬਸ, ਪਰਮਾਤਮਾ ਇਸ ਤਰ੍ਹਾਂ ਹੀ ਸਾਰੇ ਤੇ ਦਰਸ਼ਨ ਕਰਵਾ ਦੇਣ। ਤੇ ਇੱਧਰ ਜੋੜਾ ਘਰ ਬਣਾਇਆ ਹੋਇਆ ਤੇ ਇੱਧਰ ਕੰਮ ਚੱਲ ਰਿਹਾ। ਤੇ ਸਾਹਮਣੇ ਨਾ gurudwara ਸਾਹਿਬ ਦਾ ਬਹੁਤ ਸੋਹਣਾ ਇਹਨਾਂ ਨੇ ਤਿਆਰ ਕੀਤਾ ਹੋਇਆ, ਦੇਖੋ ਕਿੰਨਾ ਸੋਹਣਾ।
ਹੁਣ ਆਏ ਆ ਜੀ ਅਸੀਂ baulisahib, ਇਹ anandpur Sahib ਦੇ ਵਿੱਚ ਹੈ ਜੀ ਸਥਾਨ। ਤੇ ਅੱਜ ਨਾ ਗਰਮੀ ਬਹੁਤ ਜ਼ਿਆਦਾ ਏ, ਧੁੱਪੇ ਬਹੁਤ ਜ਼ਿਆਦਾ ਤੇਜ਼ ਆ। ਇੱਥੇ ਸ਼ਾਪਸ ਵੀ ਨੇ ਬਾਰ-ਬਾਰ, ਸ਼ਰਧਾ ਹੀ ਮਿਲਦੀ ਆ ਇੱਥੇ। ਇਹ ਤਾਂ ਪਹਾੜ ਬਿਲਕੁਲ ਐਵੇਂ ਲੱਗਦੇ ਆ ਜਿੱਕਣਾ ਕੋਲ ਹੀ ਹੁੰਦੇ ਆ ਅਸੀਂ ਖੜੇ ਪਹਾੜਾਂ ਦੇ। ਇਹ ਆ ਜੀ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦਾ ਪਵਿੱਤਰ ਬਾਉਲੀ ਸਥਾਨ ਆ, ਜਿੱਥੇ ਇੱਕ ਸੌ ਬੱਤੀ ਪੌੜੀਆਂ ਨੇ। ਤੇ ਇਹ ਵੀ ਸਥਾਨ ਦੇ ਤੋਂ ਦਰਸ਼ਨ ਕਰਵਾਉਣੇ ਆ। ਤੇ ਪਹਿਲਾਂ ਚੱਲਦੇ ਆ ਜੀ ਉੱਧਰ gurudwara ਸਾਹਿਬ 'ਚ। ਤੇ ਇੱਥੇ ਨਾ ਸਾਰੇ gurudwara ਸਾਹਿਬ ਦਿਖਦੇ ਨੇ ਕਿਉਂਕਿ ਉਚਾਈ ਤੇ ਆ ਨਾ ਕਾਫੀ। ਨੀਚੇ ਦੇਖੋ, ਇੱਥੇ ਲਾਗੇ ਲਾਗੇ ਸਾਰੇ ਹੀ gurudwara ਸਾਹਿਬ ਨੇ, ਕੋਲ ਕੋਲ ਹੀ ਨੇ, ਥੋੜ੍ਹੀ ਥੋੜ੍ਹੀ ਸਪੇਸ ਤੇ।
ਹੋਰ ਕੋਈ ਹੈ ਨਹੀਂ ਤੇਰੇ ਬੜਾ ਆਪਣੇ ਆਪ ਨੂੰ ਬਾਗੀ
gurudwara ਸਾਹਿਬ 'ਚ ਵੀ ਕਰ ਲਏ ਆ ਜੀ ਦਰਸ਼ਨ। ਤੇ ਹੁਣ ਚੱਲਦੇ ਹਾਂ baulisahib ਮੱਥਾ ਟੇਕਣ। ਕਰ ਲਏ ਆ ਜੀ baulisahib ਦੇ ਦਰਸ਼ਨ ਜੀ। ਬਹੁਤ ਸਾਹ ਚੜ੍ਹਦਾ ਹੁੰਦਾ, ਉਤਰਨ ਵੇਲੇ ਪਤਾ ਨਹੀਂ ਚੱਲਦਾ, ਜਦੋਂ ਚੜ੍ਹਦੇ ਆ ਫਿਰ ਤਾਂ ਚੜ੍ਹਿਆ ਨਹੀਂ ਜਾਂਦਾ। ਇੱਕ ਸੌ ਬੱਤੀ ਪੌੜੀਆਂ ਦੇਖ ਲਓ। ਬਾਹਰ ਫਿਰ ਵੀ ਸਾਰੀ ਸੰਗਤ ਬੜੀ ਸ਼ਰਧਾ ਨਾਲ ਭਾਵ ਨਾਲ ਨਾਲ ਜਾਂਦੇ ਆ ਨੀਚੇ। ਮੰਮਾ ਦੇ ਨਾਲੇ ਗੋਡੇ ਦੁਖਦੇ ਆ, ਪਰ ਫਿਰ ਵੀ ਉਹ ਜਾ ਆਏ। ਤੇ ਹੁਣ ਬਾਹਰ ਨੂੰ ਚਲੇ ਗਏ ਨੇ ਉਹ। ਮੈਂ ਵੀ baulisahib ਲੈ ਕੇ ਆਏ ਹਾਂ ਅਸੀਂ baulisahib ਤੋਂ ਨੀਚੇ, ਤੇ ਚੱਲਦੇ ਹਾਂ ਜੀ ਹੁਣ। ਮੰਮੀ ਗੋਡੇ ਤਾਂ ਨਹੀਂ ਦੁਖੇ ਜਾਂ ਨੀਚੇ ਗਏ?
ਨਾ।
ਦੇਖ ਲਓ, ਆਪੇ ਹੀ ਪਰਮਾਤਮਾ ਲੈ ਜਾਂਦਾ। ਨਾਲੇ ਮੰਮੀ ਦੇ ਬਹੁਤ ਗੋਡੇ ਦੁਖਦੇ ਆ, ਫਿਰ ਵੀ ਚਲੇ ਗਏ ਨੀਚੇ। ਵਾਹਿਗੁਰੂ ਆਪੇ ਲੈ ਜਾਂਦਾ। ਬਸ ਜੀ ਬਸ। ਆਈਸਕ੍ਰੀਮ ਵਾਲੇ ਬੁਲਾਉਂਦੇ ਸਾਨੂੰ ਵੀ ਆ ਜਾਓ ਖਾਓ। ਬਸ ਅੰਕਲ ਜੀ ਬਸ। ਵਿਰਾਸਤ ਹਿੰਦ ਆ ਜੀ ਇਹ ਵਾਲਾ ਤਾਂ ਸਥਾਨ ਵੀ ਅਸੀਂ ਪਹਿਲਾਂ ਦੇਖਿਆ ਹੋਇਆ, ਅੱਜ ਨਹੀਂ ਗਏ, ਅੱਜ ਤਾਂ ਸਿਰਫ gurudwara ਸਾਹਿਬ ਹੀ ਜਾਣਾ।
ਦੇਖ ਲਿਆ ਦੇਖ ਕੇ ਗਏ ਇੱਕ ਵਾਰ। ਬੜਾ ਅੰਦਰ ਰੌਲਾ ਪੈਂਦਾ।
ਹੁਣ ਚੱਲੇ ਹਾਂ ਜੀ ਅਸੀਂ, ਤੀਸਰਾ ਸਥਾਨ ਹੈਗਾ gurukelahor ਚੱਲੇ ਹਾਂ। ਦੋ ਜਗ੍ਹਾ ਤਾਂ ਅਸੀਂ ਮੱਥਾ ਟੇਕ ਗਏ ਸੀਗੇ ਤੇ ਤੀਸਰੇ ਸਥਾਨ ਤੇ ਚੱਲੇ ਹਾਂ ਤੇ ਤੁਹਾਨੂੰ ਵੀ ਚੱਲਦੇ ਹਾਂ ਲੈ ਕੇ। gurudwara ਸਾਹਿਬ ਦੇ ਅੰਦਰ ਮਨਾਹੀ ਹੁੰਦੀ ਆ ਕੈਮਰਾ ਔਨ ਕਰਨ ਦੀ, ਇਸ ਕਰਕੇ ਤੁਸੀਂ ਸੋਚਦੇ ਹੋ ਵੀ ਸ਼ੂਟ ਨਹੀਂ ਕੀਤਾ, ਇਸ ਕਰਕੇ ਅੰਦਰ ਨਹੀਂ ਸ਼ੂਟ ਕਰਿਆ, ਸਿਰਫ ਬਾਹਰਲਾ ਬਾਹਰਲਾ ਹੀ ਸ਼ੂਟ ਕੀਤਾ ਵਾ। ਤੇ ਹੁਣ ਨਾ ਸਾਨੂੰ ਭੁੱਖ ਲੱਗ ਗਈ ਸੀ ਤੇ ਅਸੀਂ ਸਨੈਕ ਖਾ ਰਹੇ ਹਾਂ ਹੁਣ, ਹਲਕਾ ਫੁਲਕਾ, ਜ਼ਿਆਦਾ ਆਇਲੀ ਕੁਛ ਨਹੀਂ ਖਾਇਆ, ਸਨੈਕ ਹੀ ਲਿਆ ਬਸ।
ਹੇਠਾਂ ਜਾਏ ਇੱਕ ਸੌ ਪਚਾਸੀ ਪੌੜੀਆਂ।
ਚਲੋ ਗਲਾਸ ਕੱਢੋ, ਸਾਰਿਆਂ ਨੇ ਪੀਣਾ।
ਉਹ ਕੋਈ ਨਾ, ਖੜ ਜਾ।
ਹੁਣ ਲੱਗੇ ਆ ਲੈਣ ਕੋਕ, ਕਿਉਂਕਿ ਘਬਰਾਹਟ ਜਿਹੀ ਹੁੰਦੀ ਸੀਗੀ, ਇਸ ਤੇ ਚਲੋ ਕੋਕ ਪੀ ਲੈਂਦੇ ਆ।
ਕੱਢ ਲਓ ਗਲਾਸ, ਕਹਿੰਦਾ ਹੁਣ ਸਾਰੇ ਨੇ।
ਹੈਗੇ ਤੁਹਾਡੇ ਕੋਲ ਗਲਾਸ?
ਹਾਂ, ਹੈਗੇ ਆ ਸਾਡੇ ਕੋਲ ਡਿਸਪੋਜ਼ਲ, ਅਸੀਂ ਲੈ ਕੇ ਆਏ ਹੋਏ ਆ। ਵਾਓ, ਕਿੰਨਾ ਸੋਹਣਾ ਦ੍ਰਿਸ਼ ਆ! ਵਾਓ, ਕਿੱਡੀ ਆਹ ਵਾਲੀ ਪਹਾੜੀ ਦਿਖਦੀ ਹੁੰਦੀ ਹੈ ਸਾਡੇ ਹਮੇਸ਼ਾ, ਜਿਹੜੀ ਤਿੱਖੀ ਜਿਹੀ ਆ ਬੜੀ ਸਾਰੀ। ਆਹ ਸਭ ਤੋਂ ਵੱਡੀ ਪਹਾੜੀ ਹੈ ਜਿਹੜੀ ਸਾਡੇ ਘਰ ਤੋਂ ਪਿੱਛੇ ਤੋਂ ਨਜ਼ਰ ਆਉਂਦੀ, ਇਕੱਲੀ ਉਹ ਹੈ ਅਲੱਗ ਤੋਂ ਹੀ। ਇਹ ਹੈਗੀ ਆ ਮਾਤਾ ਰਾਣੀ ਦੀ। ਤੇ ਇੱਥੇ ਨਾਲ ਹੀ ਜੀ ਨਹਿਰ ਵੀ ਆ ਇੱਧਰ।
ਆ ਟੱਪਣੀ ਦੇ ਤੁਰ ਕੇ ਜਾਂਦੇ ਆ ਪਹਾੜਾਂ ਚ ਨੂੰ, ਨੈਣਾ ਦੇਵੀ।
ਅੱਛਾ, ਤੁਰ ਕੇ ਚਲੇ ਜਾਂਦੇ ਨੇ ਦੂਰ ਤੋਂ।
ਹੂੰ, ਤੁਰ ਕੇ ਲੰਘ ਜਾਂਦੇ ਲੋਕ, ਇਹਨਾਂ ਦਾ ਸੁੱਖਾ ਸੁੱਖਾ ਤੇ ਵਿੱਚ ਨੂੰ ਨੇੜੇ ਹੀ ਪੈਂਦਾ ਗਾ।
ਬੱਲੇ, ਇਹ ਵੀ ਜੰਗਲ ਏਰੀਆ ਰਸਤਾ ਨਾ।
ਰਸਤੇ ਬਣੇ ਵੀ ਹੁੰਦੇ ਵਿੱਚ, ਲੋਕਾਂ ਨੇ ਬਣਾਏ ਵੀ ਹੁੰਦੇ ਬੱਕਰੀਆਂ ਬੱਕਰੀਆਂ ਨੇ।
ਹੂੰ
ਆ ਵਧੀਆ ਸੇਫਟੀ ਆ।
ਹੂੰ ਇਹ ਬਿਲਕੁਲ ਕੋਲੇ ਆ, ਸੇਫਟੀ ਲਈ ਵਧੀਆ ਇਹਨਾਂ ਨੇ ਰੱਖਤਾ ਇੱਧਰ ਨੂੰ। ਨਹਿਰਾਂ ਪੂਰੀਆਂ ਭਰੀਆਂ ਹੋਈਆਂ ਐਨ ਪਾਣੀ ਨਾਲ।
ਉਹ ਪਹਾੜ।
ਵਾਓ, ਪਹਾੜ
ਪਹੁੰਚ ਕੇ ਦੇਖ ਲੈ, ਇੱਥੇ ਧੁੰਦਲਾ ਧੁੰਦਲਾ ਜਾਏ।
ਕਿੰਨੇ ਜ਼ਿਆਦਾ ਸੋਹਣੇ ਨੇ ਪਹਾੜ।
ਮੰਮਾ ਬਾਅਦ ਚ ਆਉਂਦੇ ਉੱਤਰ ਕੇ ਦੇਖ।
ਹਾਂ, ਬਾਅਦ ਵਿੱਚ ਜਦੋਂ ਇੱਧਰਲੀ ਸਾਈਡ ਹੋਵਾਂਗੀ ਮੈਂ ਫੇਰ ਸ਼ੂਟ ਕਰਕੇ ਦਿਖਾਵਾਂਗੀ ਤੁਹਾਨੂੰ। ਇੱਥੇ ਲੈਂਦੇ ਆ ਜੀ ਟੋਲ ਟੈਕਸ ਵੇਰੀਅਰ ਦਾ, ਤੇ ਦਿੱਤਾ ਟੈਕਸ ਤੇ ਚੱਲਦੇ ਆ ਅੱਗੇ ਹੁਣ। ਓ ਮਾਈ ਗੋਡ,
ਜਦ ਤੱਕ ਕਹਿੰਦੇ ਪਾਪੇ ਦਾ ਇਹਦੇ ਪਾਪ ਦੇਖਦੇ ਆ।
ਦੇਖ ਲਓ ਪਹਾੜ। ਅੱਜ ਪਾਪੇ ਨੇ ਪਹਾੜ ਦਿਖਾਤੇ ਬਈ ਬੱਚਿਓ, ਦੇਖੋ ਪਹਾੜ, ਬਹੁਤ ਵੱਡੇ ਵੱਡੇ ਪਹਾੜ ਆ।
ਪਹਾੜਾਂ ਦੇ ਵਿੱਚ ਘਰ ਹੈ, ਦੇਖ ਲਓ, ਉਹ ਦੇਖ ਲਓ ਉੱਪਰ ਹੈ।
ਹੂੰ, ਉਹਦੇ ਉੱਪਰ ਬਣਾਏ।
ਇਹ ਗੱਲ ਵੀ ਕੀ ਹੌਲੀ
ਹਾਂ, ਸਹੀ ਗੱਲ ਹੈ, ਇੱਧਰ ਤਾਂ ਕਿੰਨੀ ਡੂੰਘਾਈ ਆ, ਬਹੁਤ ਜ਼ਿਆਦਾ।
ਸੋਲਰ ਸਿਸਟਮ ਆ ਉਹ ਸਾਰੇ।
ਹੂੰ, ਸੋਲਰ ਸਿਸਟਮ ਲਗਾਏ ਹੈ। ਇੱਧਰ ਤਾਂ ਪੂਰੀ ਖਾਈ ਹੋਆ,
ਹੋਰ ਹੌਲੀ ਠੀਕ ਹੈ।
ਨੀਚੇ ਜਾ ਕੇ ਦਿਖਣਾ ਵੀ ਨਹੀਂ ਵੀ ਕਿੱਥੇ ਚਲੇ ਗਏ। ਦੇਖ ਲਓ, ਇੱਥੇ ਵੀ ਬਸ ਉਹ ਆ, ਇੱਥੇ ਘਰ ਵਸੇ ਹੋਏ ਆ, ਸਭ ਰਹਿੰਦੇ ਨੇ ਲੋਕ। ਉੱਚੀ ਨੀਵੀਂ ਸਪੇਸ ਆ ਸਾਰੀ, ਕਦੇ ਨੀਚੇ ਸੜਕ ਚਲੇ ਜਾਂਦੀ, ਕਦੇ ਉੱਪਰ ਚੜਾਈ ਚੜ ਜਾਂਦੇ ਆ। ਐਵੇਂ ਹੀ ਚੱਲੀ ਜਾ ਰਿਹਾ ਕੰਟੀਨਿਊ ਰਸਤਾ।
ਪਾਣੀ ਵੀ ਇੱਧਰ ਤਾਂ ਲੱਗਿਆ ਹੋਇਆ ਮੀਂਹਾਂ ਦਾ ਸੜਕਾਂ ਬਣ।
ਹੂੰ, ਇੱਥੇ ਬਾਰਿਸ਼ ਹੋਈ ਹੋਈ ਹੈ, ਪਾਣੀ ਆਇਆ ਹੋਇਆ ਉੱਪਰੋਂ ਪਹਾੜਾਂ ਗਿਣੀ ਤੋਂ। ਫਾਈਨਲੀ ਜੀ ਪਹੁੰਚ ਗਏ ਅਸੀਂ gurudwara ਸਾਹਿਬ 'ਚ। ਤੇ ਦੇਖ ਲਓ ਕਿੱਥੇ ਆ ਕੇ ਬਸੇ ਸੀਗੇ। ਇੱਥੇ ਹਮ, gurudwara ਹੀ ਮਾਤਾ ਜੀਤੋ ਜੀ ਦਾ, ਤੇ ਇਸ ਸਥਾਨ ਤੇ ਆ ਕੇ ਬਾਬਾ ਜੀ ਜੰਨ ਲੈ ਕੇ ਆਏ ਸੀਗੇ, ਵਿਆਹ ਕੇ ਲੈ ਕੇ ਗਏ ਸੀ ਮਾਤਾ ਜੀ ਨੂੰ। ਤੇ ਉਹ ਸਾਹਮਣੇ ਦੇਖੋ ਜੀ, ਬਾਰਿਸ਼ ਪੈ ਰਹੀ ਹੈ ਹੁਣ, ਬਾਰਿਸ਼ ਸਟਾਰਟ ਹੋ ਗਈ ਤਾਂ ਹੀ ਸ਼ੀਸ਼ੇ ਹੁਣ ਤੁਹਾਨੂੰ ਦੇਖ ਰਹੇ ਹੋਣੇ ਸਟਾਰਟ ਹੋ ਗਿਆ। ਇਹ ਪਹਾੜੀ ਏਰੀਆ, ਇੱਥੇ ਤਾਂ ਬਾਰਿਸ਼ ਹੁੰਦੀ ਹੋ ਰਹਿੰਦੀ ਤਕਰੀਬਨ।
ਉਹੀ ਜਿਹੜੇ ਪਿਛਲੇ ਸਾਲ ਆਏ ਸੀ।
ਸਾਹਮਣੇ gurudwara ਸਾਹਿਬ ਆ ਜੀ। ਮੰਮਾ ਕਹਿੰਦੇ ਉਹ ਪਤੀੜ ਕਹਿੰਦੇ ਆ, ਉਹ ਪੱਤੇ ਜਿਹੜੇ ਚੌੜੇ ਚੌੜੇ ਨੇ, ਚੌੜੇ ਚੌੜੇ ਪੱਤੇ ਜਿਹੜੇ ਲੱਗੇ ਹੋਏ, ਇਹਨਾਂ ਦੇ ਨਾ ਪਕੌੜੇ ਬਣਦੇ ਹੁੰਦੇ।
ਉਹ ਬਾਂਦਰ ਦੇਖੋ ਚੜ ਰਹੇ ਆ।
ਮੰਮਾ ਕਹਿੰਦੇ ਉਹ ਸਾਹਮਣੇ ਲੱਗੇ ਹੋਏ ਆ ਦੇਖੋ। ਤੇ ਇੱਥੇ ਨਾ ਇਹ ਪਾਣੀ ਪਾਣੀ ਦਾ ਕ੍ਰੋਸਿੰਗ ਆ, ਵਿੱਚੋਂ ਹੀ ਆ ਰਿਹਾ ਪਾਣੀ ਨਾਲਿਆਂ ਦਾ, ਪਤਾ ਨਹੀਂ ਪਹਾੜਾਂ ਚੋਂ, ਮੈਨੂੰ ਲੱਗਦਾ ਪਹਾੜਾਂ ਚੋਂ ਆ ਰਿਹਾ ਨਾ ਮੰਮੀ ਪਾਣੀ ਇਹ ਇਹ ਪਹਾੜਾਂ ਚੋਂ ਆ ਰਿਹਾ, ਨਾਲਿਆਂ ਦਾ ਪਾਣੀ ਨਹੀਂ ਹੈਗਾ, ਕਿਉਂਕਿ ਇੱਥੇ ਇਹਦੇ ਨਾਲ ਲੱਗਦੇ ਨਾ ਮੈਂ ਪਹਾੜ ਆ ਨਾ ਇੱਥੇ ਦੇਖੋ ਪਿੱਛੇ ਸਾਰੇ ਪੱਥਰ ਹੀ ਪੱਥਰ ਆ।
ਇੱਕ ਮੰਕੀ ਵੀ ਬੈਠਾ।
ਜਿਹੜਾ ਪਹਾੜ ਆ ਨਾ ਪੱਥਰ ਦਾ ਪਹਾੜ ਆ, ਇਹ ਮਿੱਟੀ ਦਾ ਨਹੀਂ ਹੈਗਾ, ਵੱਡੇ ਵੱਡੇ ਪੱਥਰ ਨੇ ਬਹੁਤ। ਤੇ ਇੱਥੇ ਜੀ gurudwara ਪੌੜ ਸਾਹਿਬ ਵੀ ਆ। ਪਹਿਲਾਂ ਅਸੀਂ gurukelahor ਦਰਸ਼ਨ ਕਰਕੇ ਆਉਂਦੇ ਹਾਂ, ਫਿਰ ਤੁਹਾਨੂੰ ਇਹ ਵੀ ਸਥਾਨ ਦਿਖਾਵਾਂਗੇ। ਤੇ ਸਾਹਮਣੇ ਨਾ ਇੱਕ ਮੰਕੀ ਵੀ ਬੈਠਾ, ਉਹ ਦੇਖੋ ਕਿਤੇ ਜੰਗਲ ਏਰੀਆ, ਇੱਕ ਇਹ ਬੈਠਾ ਏ, ਇੱਕ ਉਧਰ ਸਾਹਮਣੇ ਬੈਠਾ ਏ, ਉਹ ਬੈਠਾ। ਤੇ ਚੱਲਦੇ ਹਾਂ ਜੀ ਹੁਣ ਦਰਸ਼ਨ ਕਰਦੇ ਹਾਂ gurukelahor ਤੇ gurudwara ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈ। ਲਾਹੌਰੀ ਭਾਈ ਹਰੀ ਸੁਪੁੱਤਰੀ ਮਾਤਾ ਜੀਤ ਕੌਰ ਦੇ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੇਈ ਹਾੜ ਸੰਮਤ ਸਤਾਰਾਂ ਸੌ ਚੌਂਤੀ ਨੂੰ ਹੋਇਆ। ਇਸ ਨਗਰ ਦਾ ਨਾਮ ਸਤਿਗੁਰੂ ਜੀ ਦੇ ਸਤਿਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ ਸੀਗਾ। ਇਸ ਸਥਾਨ ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਤੇ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਨੇ ਆਪਣਾ ਪੌੜ ਧਰਤੀ ਤੇ ਮਾਰਿਆ ਤੇ ਖਾਰੇ ਪਾਣੀ ਦਾ ਚਸ਼ਮਾ ਫੁੱਟਿਆ। ਇਸ ਦਾ ਜਲ ਖਾਰਾ ਹੈ। ਤੇ ਤੁਹਾਨੂੰ ਉਹ ਇਸ ਸਥਾਨ ਦੀ ਗੱਲ ਕਰਦੇ ਨੇ, ਉਹ ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਤੁਹਾਨੂੰ ਦਿਖਾਵਾਂਗੇ ਜਿੱਥੇ ਪੌੜ ਮਾਰਿਆ ਸੀ ਉੱਥੇ ਨਿਸ਼ਾਨ ਆ ਗੁਰੂ ਸਾਹਿਬ ਦੇ ਘੋੜੇ ਦਾ। ਤੇ ਚੱਲਦੇ ਹਾਂ ਜੀ ਹੁਣ ਉੱਤੇ, ਕਿੰਨੇ ਸਟੇਅਰ ਨੇ ਉੱਪਰ ਜਾ ਕੇ, ਕਿੰਨੀ ਉਚਾਈ ਤੇ ਜਾ ਕੇ ਦੇਖੋ ਪਹਾੜਾਂ ਵਿੱਚ ਆ ਕੇ ਬਸੇ ਹੋਏ, ਦੇਖ ਲਓ ਇੰਨਾ ਸੋਹਣਾ ਸਾਰਾ ਕੁਛ, ਕਿੰਨਾ ਵਧੀਆ ਵਿਊ ਆ ਪਹਾੜੀ ਏਰੀਏ ਦਾ। ਬਿਲਕੁਲ ਪਹਾੜਾਂ ਦੇ ਵਿੱਚ ਆ ਜਿਹੜੀ ਆ ਜਗ੍ਹਾ ਛੱਤੀ ਹੋਈ ਆ, ਸਾਰਾ ਪਹਾੜੀ ਪਹਾੜ ਆ ਪਿੱਛੇ। ਕਰਦੇ ਹਾਂ ਦਰਸ਼ਨ waheguruji ਦੇ। ਵਾਹਿਗੁਰੂ ਸਤਿ ਸ਼੍ਰੀ
ਮੰਮਾ ਇੱਧਰ ਵੀ ਆ।
ਹਾਂਜੀ, ਤੇ ਕਰ ਲਿਆ ਜੀ ਦਰਸ਼ਨ ਮਹਾਰਾਜ ਦੇ। ਕਿੰਨਾ ਸੋਹਣਾ ਲੱਗਦਾ ਵਿਊ ਇੱਧਰ ਹੈ ਨਾ Barleen, ਕਿੰਨਾ ਪਿਆਰਾ।
ਇੰਨੀ ਦੂਰ ਤੋਂ ਆਪਣੇ ਘਰ ਤੱਕ ਦਿਖਦੇ ਹੁੰਦੇ ਸੀ।
ਦੇਖ ਲਓ ਇਹ ਪਹਾੜ ਦਿਖਦੇ ਹੁੰਦੇ ਆ ਸਾਡੇ ਘਰ ਤੱਕ। ਸਾਰਾ ਸਥਾਨ ਜੀ gurudwara ਸਾਹਿਬ ਦੀ ਬਣਿਆ ਹੋਇਆ, ਇੱਧਰ ਲੰਗਰ ਹਾਲ ਸਾਰਾ ਕੁਛ ਹੀ ਆ, ਰਹਿਣ ਲਈ ਵੀ ਜਗ੍ਹਾ ਇੱਥੇ। ਅਸੀਂ ਹੁਣ ਚੱਲੇ ਜੀ ਇੱਧਰ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਛਕਣ। ਬਹੁਤ ਸੋਹਣੇ ਦਰਸ਼ਨ ਹੋ ਗਏ ਨੇ। ਤੇ ਪਹਾੜ ਦੇਖੋ ਕਿੰਨੇ, ਮੈਂ ਆਈ ਹੈਰਾਨ ਆ ਵੀ ਐਡੇ ਵੱਡੇ ਵੱਡੇ ਪੱਥਰ ਨੇ, ਕਿੰਨੇ ਵੱਡੇ ਵੱਡੇ ਪੱਥਰ ਆ। ਮਿੱਟੀ ਤਾਂ ਮੈਨੂੰ ਕਿਤੇ ਨਜ਼ਰ ਹੀ ਨਹੀਂ ਆ ਰਹੀ, ਪੱਥਰ ਹੀ ਪੱਥਰ ਨਜ਼ਰ ਆ ਰਿਹਾ ਸਾਰਾ। ਦੇਖੋ ਜਿਵੇਂ ਸੀਮੈਂਟ ਦਾ ਲਾ ਕੇ ਪੱਕਾ ਕਰਿਆ ਹੋਇਆ ਹੁੰਦਾ ਸਾਰਾ। ਇਹ ਵੀ ਦੇਖ ਲਓ ਇਹੀ ਸਥਾਨ ਤੇ ਆ, ਬਾਕੀ ਤਾਂ ਸਾਰਾ ਕੱਚਾ ਜੇ ਦੇਖਿਆ ਜਾਵੇ ਪਹਾੜ ਹੋ ਹੂੰ ਵੀ ਬੰਦਾ ਰਿਲੈਕਸ ਹੋ ਕੇ ਤੁਰ ਸਕੇ।
ਪੌੜੀਆਂ ਕਿਆ ਸੋਹਣੀਆਂ ਬਣਾਈਆਂ ਘੁਮਾ ਘੁਮਾ।
ਬੜੀਆਂ ਬੜੀਆਂ ਪੌੜੀਆਂ ਨੇ, ਵੱਡੀਆਂ ਵੱਡੀਆਂ। ਚੱਪਲ ਪਾਈ ਉਹ ਨਹੀਂ ਮੈਂ ਬਰਲੀ ਨੇ ਤੱਕਦੀ ਸੀ। ਚਲੋ ਚੱਪਲ ਪਾ ਕੇ ਚੱਲਦੇ।
ਤੇ ਇੱਧਰੋਂ ਆ ਗਿਆ gurudwara ਸਾਹਿਬ, ਦੇਖੋ ਕਿੰਨਾ ਉਚਾਈ ਤੇ ਬਣਿਆ ਹੋਇਆ। ਤੇ ਆ ਨੀਚੇ ਇੱਥੇ ਨਿਸ਼ਾਨ ਸਾਹਿਬ ਵੀ ਬਣਿਆ ਹੋਇਆ। ਤੇ ਇੱਥੇ ਜੀ ਇੱਕ ਹੋਰ ਵੀ baulisahib ਬਣਾਇਆ ਹੋਇਆ, ਕਵਰ ਕੀਤਾ ਹੋਇਆ ਇਹਨੂੰ ਸਾਰੇ ਨੂੰ ਸਥਾਨ ਨੂੰ। ਹਾਂ, ਇਹ ਵੀ ਇੱਕ ਪੁੱਤ ਖੂਹ ਆ। ਬੱਚੇ, ਖੁੱਲ ਸਕਦਾ ਦਰਵਾਜ਼ਾ, ਪਿੱਛੇ ਰਹੋ। ਬਾਪੂ ਜੀ ਤੇ ਤੁਰਿਆ ਨਹੀਂ ਸੀ ਜਾਣਾ ਇੰਨੀ ਦੂਰ ਤੱਕ, ਕਿਉਂਕਿ ਲੰਗਰ ਹਾਲ ਉੱਧਰ ਤੱਕ ਆ। ਬਾਪੂ ਜੀ ਨੇ ਇੱਥੇ ਪ੍ਰਸ਼ਾਦਾ ਪਾ ਕੇ ਲਿਆਂਦਾ ਸੀਗਾ। ਬੀਬੀ ਵੀ ਅੰਦਰ ਗੱਡੀ 'ਚ ਬੈਠੇ ਖਾ ਰਹੇ ਨੇ। ਤੁਰਨ ਦੀ ਪ੍ਰੋਬਲਮ ਆ, ਨਹੀਂ ਤਾਂ ਚਲੋ ਕੋਈ ਦਿੱਕਤ ਨਹੀਂ। ਤੁਰਨਾ ਔਖਾ, ਸਿਆਣੇ ਆ ਨਾ ਦੋਨਾਂ ਤੇ ਤੁਰਿਆ ਨਹੀਂ ਜਾਂਦਾ ਇੰਨਾ। ਬਹੁਤ ਠੰਡਕ ਆ ਜਗ੍ਹਾ ਤੇ, ਪੂਰੀ ਠੰਡਕ ਆ। ਅੰਦਰ ਤਾਂ ਪੱਖਿਆਂ ਨਾਲ ਇੰਨੀ ਠੰਡ ਲੱਗ ਰਹੀ ਸੀਗੀ, ਕਿਉਂਕਿ ਪਹਾੜੀ ਏਰੀਆ, ਇੱਥੇ ਮੀਂਹ ਪੈਂਦਾ ਰਹਿੰਦਾ। ਬਹੁਤ ਵਧੀਆ ਠੰਡਕ ਆ ਸਾਰੇ ਕਿਤੇ। ਬਸ ਮੰਮਾ ਰਾਂ ਦੀ ਵੇਟ ਕਰਦੇ ਆ, ਹੁਣ ਉਹ ਆ ਜਾਣ ਫਿਰ ਚੱਲਦੇ ਆ ਅਸੀਂ, ਫਿਰ ਜਾਵਾਂਗੇ। ਹੁਣ ਅਸੀਂ ਜਾਣਾ ਹੋਰ ਤਿੰਨ gurudwara ਸਾਹਿਬ 'ਚ ਤੇ ਟਾਈਮ ਹੋ ਗਿਆ ਸ਼ਾਮ ਦੇ ਦੋ ਵੱਜ ਗਏ ਨੇ। ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ।
ਜੇ ਆਪਾਂ ਇੱਕ ਮਕਾਨ ਬਣਾ ਲਈਏ ਤਾਂ ਐਂ ਰਹੂਗਾ, ਗਿਰ ਨਾ ਜਾਵੇ, ਪਹਾੜੀ ਨਾ ਆਵੇ, ਇੱਥੇ ਕੁਝ ਨਹੀਂ ਹੁੰਦਾ। ਦੇ ਲੋ ਸਮਾਂ ਘਰ ਘਰ ਕੇ ਨਾਲ ਬਣਾਈ।
ਲੰਗਰ ਤਾਂ ਜੀ ਛਕ ਆਏ ਸੀ ਤੇ ਹੁਣ ਅਸੀਂ ਚੱਲੇ ਆ gurudwara ਪੌੜ ਸਾਹਿਬ ਤੇ ਚੱਲਦੇ ਆ ਨੀਚੇ ਨੂੰ ਜੀ, ਤੁਹਾਨੂੰ ਵੀ ਦਰਸ਼ਨ ਕਰਾਉਨੇ ਆ। ਇਹ ਸਥਾਨ ਆ ਜੀ gurudwara ਪੌੜ ਸਾਹਿਬ ਤੇ ਇੱਥੇ ਹੈ ਜੀ ਮਹਾਰਾਜ ਦਾ ਸਥਾਨ। ਤੇ ਦੇਖਿਓ ਇੱਥੇ ਨਾ ਤੁਹਾਨੂੰ ਦਿਖਾਉਣੀ ਆ। ਮੰਮੀ ਆ ਦੇਖੋ। ਹਾਂ, ਇਹਦੇ ਵਿੱਚ ਜਿੱਥੇ ਪੌੜ ਮਾਰਿਆ ਹੋਇਆ। ਇੱਥੇ ਨਾ ਜੀ ਖਾਰਾ ਪਾਣੀ ਇਹ ਵਾਲੇ ਸਥਾਨ ਦਾ, ਇਹ ਸਮੁੰਦਰ ਦਾ ਪਾਣੀ ਆ। ਇੱਥੇ ਨਾ ਪੌੜ ਸਾਹਿਬ ਦੇ ਹਲੇ ਵੀ ਨਿਸ਼ਾਨ ਆ, ਦੇਖ ਲਓ ਉਵੇਂ ਦੇ ਉਵੇਂ ਹੀ। ਇੱਥੇ ਮਹਾਰਾਜ ਦੇ ਘੋੜੇ ਨੇ ਪੌੜ ਮਾਰਿਆ ਸੀ, ਖਾਰਾ ਪਾਣੀ ਨਿਕਲਿਆ ਸੀ ਸਮੁੰਦਰ ਦਾ। ਨਾਲੇ ਬਾਕੀ ਨਾਰਮਲ ਆ ਪਾਣੀ, ਜਿੱਥੇ ਟੂਟੀਆਂ 'ਚ ਤੁਸੀਂ ਪੀਓਗੇ ਤਾਂ ਨਾਰਮਲ ਟੇਸਟ ਆ। ਜਿਹੜਾ ਪੌੜ ਸਾਹਿਬ ਵੱਜਿਆ ਹੋਇਆ ਉੱਥੇ ਹੀ ਖਾਰਾ ਪਾਣੀ। ਨੇ ਸੋਹਣੇ ਆ ਪਹਾੜ ਤੇ ਪਹਾੜਾਂ ਦੇ ਵਿੱਚ ਨਾ ਲੋਕਾਂ ਨੇ ਘਰ ਵੀ ਬਣਾਏ ਹੋਏ ਆ। ਦੇਖ ਲਓ ਪਤਾ ਨਹੀਂ ਕਿਵੇਂ ਰਹਿੰਦੇ ਨੇ, ਡਰ ਲੱਗਦਾ ਇਹ ਦੇਖ ਕੇ ਵੀ ਕਿੰਨਾ ਔਖਾ ਹੈ ਇਸ ਜਗ੍ਹਾ ਤੇ ਰਹਿਣਾ। ਬਹੁਤ ਮੁਸ਼ਕਿਲ ਆਉਂਦੀ ਇੱਥੇ ਪਹਾੜੀ ਏਰੀਏ 'ਚ ਰਹਿਣਾ।
ਮੰਮੀ।
ਤੇ ਨਾ ਉੱਪਰ ਬਿਲਡਿੰਗਾਂ ਵੀ ਬਣੀਆਂ ਹੋਈਆਂ, ਦੇਖ ਲਓ।
ਫਿਰ ਆਪਣੇ ਨੂੰ ਵੀ ਚਾਹੀਦਾ ਆਪਣੇ ਵੀ ਨਾ।
ਬਸ ਉਹ ਪਤਾ ਨਹੀਂ ਕੀ ਸ਼ਹਿਰ ਹੀ ਵਸਿਆ ਹੁੰਦਾ ਜਿੱਕਣਾ ਉੱਪਰ ਨਾ।
ਮਾਤਾ ਰਾਣੀ ਦਾ ਸਥਾਨ ਆ ਜਿੱਤੇ ਪਹਾੜਾਂ ਦੇ ਉਹ ਸਿਖਰ ਕੋਨੇ ਤੇ ਦਰਖਤਾਂ ਦੇ ਪਿੱਛੇ। ਹੁਣ ਦਿਖਾਉਂਗੀ ਤੁਹਾਨੂੰ, ਉਹ ਦੇਖੋ ਸਾਹਮਣੇ ਸ਼ੇਰਾਂ ਵਾਲੀ ਮਾਂ ਦਾ ਸਥਾਨ ਆ ਜੀ। ਬਟ ਮੈਂ ਕਦੇ ਲਾਈਫ 'ਚ ਆਪਣੀ ਗਈ ਨਹੀਂ, ਅੱਜ ਤੱਕ ਕਦੇ ਵੀ ਨਹੀਂ ਗਈ ਹੈ ਕਦੇ ਨਾ। ਜੇ ਮੌਕਾ ਮਿਲਿਆ ਤਾਂ ਜ਼ਰੂਰ ਜਾਵਾਂਗੇ।
ਇਹਨਾਂ ਨੂੰ ਪੈਸਾ।
ਐਦਾਂ ਹੀ ਲੱਗਦਾ Barleen, ਜਦੋਂ ਆਪਾਂ ਪਿੱਛੇ ਨੂੰ ਜਾ ਰਹੇ ਹਾਂ ਜਿਕੜਾ ਐਵੇਂ ਲੱਗਦਾ ਵੀ ਪਹਾੜ ਸਾਡੇ ਕੋਲ ਆ ਰਹੇ ਕੋਲ ਆ ਰਹੇ ਨੇ ਬਿਲਕੁਲ।
ਹਾਂ, ਕੋਲ ਆ ਰਿਹਾ ਮੈਂ ਦੇਖ ਰਹੀ ਸੀ। ਆ ਦੇਖੋ ਇੱਧਰ ਵਾਲੀ ਸਾਈਡ।
ਹਾਂ, ਜੇ ਜੋ ਅਸੀਂ ਦੂਰ ਜਾ ਰਹੇ ਹਾਂ, ਪਹਾੜ ਸਾਡੇ ਕੋਲ ਆ ਰਹੇ ਆ। ਹੁਣ ਇੱਥੇ ਬਲੌਗ the and ਕਰਦੇ ਹਾਂ ਜੀ, ਮਿਲਾਂਗੇ ਨਵੇਂ ਬਲੌਗ ਦੇ ਨਾਲ। ਵੇਟ ਵੇਟ ਵੇਟ, ਹੁਣ ਬਲੌਗ the and ਕਰਨ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸਦੇ ਹਾਂ, ਇਹ ਫਸਟ ਪਾਰਟ ਹੈ ਬਲੌਗ ਦਾ ਜੀ, ਤੇ ਸੈਕਿੰਡ ਪਾਰਟ ਦੇਖਣ ਲਈ ਕਮੈਂਟ ਜ਼ਰੂਰ ਕਰਿਓ। ਬਾਏ ਜੀ ਸਾਰਿਆਂ ਨੂੰ।